Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਬੰਦਾ ਜਦ ਤੱਕ ਜਿੰਦਾ ਹੈ ਤਾਂ ਬੰਦੇ ਨੂੰ ਜਿਹੜਾ ਪਰੇਸ਼ਾਨ ਨਾ ਕਰੋ। ਬੰਦਾ ਜਦੋਂ ਪਰੇਸ਼ਾਨ ਹੋ ਜਾਂਦਾ, ਉਸ ਤੋਂ ਬਾਅਦ ਕੋਈ ਨਾ ਕੋਈ ਖੌਫਨਾਕ ਕਦਮ ਚੱਕ ਹੀ ਲੈਂਦਾ ਵੈ। ਜਿੰਦੇ ਜਿੰਦੇ ਕਦਰ ਕਰਨੀ ਜ਼ਰੂਰੀ ਹੁੰਦੀ ਹੈ ਇਨਸਾਨ ਦੀ। ਅਗਰ ਪਰਿਵਾਰ ਦੇ ਵਿੱਚ ਕਲੇਸ਼ ਤਾਂ ਚੱਲਦੇ ਰਹਿੰਦੇ ਨੇ, ਲੇਕਿਨ ਇੱਕ ਐਸਾ ਮਾਮਲਾ ਇਸ ਸਮੇਂ ਜਲੰਧਰ ਬਾਈਪਾਸ ਮੌਜੂਦ ਆ, ਪੁਲ ਦੇ ਉੱਪਰ ਜਿਹੜਾ ਹੈਗਾ ਵਾ, ਜੋ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ, ਜੋ ਪੁਲ ਦੇ ਉੱਪਰ ਇੱਕ ਸ਼ਖਸ ਨੇ ਜਿਹੜਾ ਵਾ ਫਰਨੈਲ ਪੀ ਲਿੱਤੀ। ਫਰਨੈਲ ਕਿਉਂ ਪੀ ਲਿੱਤੀ, ਕਿ ਇਹ- ਕਿ ਕਿੰਨੀ ਕੁ ਪਰੇਸ਼ਾਨੀ ਹੋਊਗੀ ਉਸ ਸ਼ਖਸ ਨੂੰ। ਜਿਹੜਾ ਸ਼ਖਸ ਜਦੋਂ ਗੱਲਬਾਤ ਕਰ ਰਹੇ ਸੀ ਉਸ ਸ਼ਖਸ ਦੇ ਨਾਲ, ਕਿਉਂਕਿ ਇਸ ਕਰਕੇ ਅਸੀਂ ਗੱਲ ਕਰ ਰਹੇ ਹਾਂ ਕਿਉਂਕਿ ਬੰਦਾ ਜਿਹੜਾ ਕਿੰਨਾ ਕੁ ਪਰੇਸ਼ਾਨ ਸੀਗਾ। ਲੇਕਿਨ ਤੁਸੀਂ ਪੁਲਿਸ ਵੀ ਮੌਕੇ ਤੇ ਆਂਦੀ ਹੈ ਤੇ ਪੁਲਿਸ ਦੀ ਜ਼ੁਬਾਨੀ ਵੀ ਸੁਣੋ ਤੇ ਰਾਹਗੀਰਾਂ ਦੀ ਜ਼ੁਬਾਨੀ ਵੀ ਸੁਣੋ।
ਭਾਈ, ਮੈਂ ਨਾ ਆਪਣਾ ਆ ਰਿਹਾ ਸੀ ਪੁਲ ਦੇ ਉੱਪਰੋਂ ਜੀ, ਤੇ ਬੰਦਾ ਪਹਿਲਾਂ ਪੈਟਰੋਲ ਪਾ ਕੇ ਅੱਗ ਲਾਉਣ ਲੱਗਾ ਸੀਗਾ। ਦੋ ਕੁ ਮੁੰਡਿਆਂ ਨੇ ਮੈਨੂੰ ਰੋਕਿਆ, ਕਹਿੰਦੇ ਜੀ ਸਾਡੀ ਹੈਲਪ ਕਰੋ, ਇਹ ਦਵਾਈ ਪੀ ਰਿਹਾ। ਤੇ ਉਹਨੂੰ ਮੇਰੇ ਮੈਂ ਉਲਟੀ ਉਲਟੀ ਕਰਵਾਈ, ਨਾਲ ਹੀ ਮੈਂ ਸੌ ਨੰਬਰ ਤੇ ਫੋਨ ਕਰਕੇ ਆਪਣਾ ਪੁਲਿਸ ਨੂੰ ਬੁਲਾਇਆ ਮੌਕੇ ਤੇ। ਮੌਕੇ ਤੇ ਪੁਲਿਸ ਨੇ ਆ ਕੇ ਮੌਕਾ ਸੰਭਾਲ ਕੇ ਆਪਣਾ ਭੇਜਿਆ, ਡੀਐਮਸੀ ਹਸਪੀਟਲ ਭੇਜਤਾ। ਪਹਿਲਾਂ ਤੇ ਜੀ ਮੇਰੇ ਖਿਆਲ ਪੈਗ ਡਰਿੰਕ ਡਰੂੰਕ ਕੀਤੀ ਹੈ, ਨਾਲ ਫਿਰ ਦਵਾਈ ਖਾਧੀ ਹੈ, ਆਪਣਾ ਕਣਕ 'ਚ ਪਾਉਣ ਵਾਲੀ ਦਵਾਈ ਦੀ ਬੋਤਲ ਸੀ ਕੋਲ ਪਈ ਉਹਦੇ, ਤੇ ਐਕਟਿਵਾ ਦੇ ਉੱਤੇ ਪੈਟਰੋਲ ਛਿੜਕਿਆ ਹੋਇਆ ਸੀਗਾ। ਉਹਨੂੰ ਅੱਗ ਲਾਉਣ ਦੀ ਪਹਿਲਾਂ ਕੋਸ਼ਿਸ਼ ਕੀਤੀ ਐਕਟਿਵਾ ਨੂੰ ਇਹਨੇ। ਹਾਂਜੀ, ਫਿਰ ਦਵਾਈ ਪੀ ਗਿਆ ਹੋਇਆ ਸੀਗਾ। ਜਦੋਂ ਮੈਂ ਆਇਆ ਉਦੋਂ ਦਵਾਈ ਪੀ ਚੁੱਕਾ ਸੀਗਾ, ਤੇ ਫਿਰ ਮੈਂ ਉਲਟੀ ਵਗੈਰਾ ਕਰਵਾਈ ਉਹਨੂੰ, ਤੇ ਉਲਟੀ ਕਰਾਉਣ ਤੋਂ ਬਾਅਦ ਇੰਨੇ 'ਚ ਪੀਸੀਆਰ ਵਾਲੇ ਨੂੰ ਫੋਨ ਕਰਕੇ ਬੁਲਾਇਆ। ਹਾਂਜੀ, ਹੁਣੇ ਅੱਧਾ ਘੰਟਾ ਪਹਿਲਾਂ ਦੀ ਗੱਲ ਹੈ ਜੀ, ਆਪਣਾ ਪੌਣੇ ਕੁ ਬਾਰਾਂ ਵਜੇ ਦੀ ਗੱਲ ਹੈ ਜੀ।
ਮੇਰਾ ਨਾਮ ਐਸਏ ਬਲਵੀਰ ਸਿੰਘ ਹੈ ਜੀ। ਇਹ ਮੈਨੂੰ ਕੰਟਰੋਲ ਰੂਮ ਤੋਂ ਕਾਲ ਮਿਲੀ ਸੀਗੀ ਜੀ ਭਈ ਗ੍ਰੀਨਲੈਂਡ ਸਾਹਮਣੇ ਜਿਹੜਾ ਰੋਡ ਤੇ ਕ੍ਰਾਸਿੰਗ ਪੁਲ ਬਣਿਆ ਲੋਹੇ ਦਾ, ਉਹਦੇ ਉੱਪਰ ਕੋਈ ਵਿਅਕਤੀ ਡਿੱਗਿਆ ਪਿਆ। ਜਦੋਂ ਮੈਂ ਪਹੁੰਚਿਆ, ਨਾਲ ਹੀ ਉਹਨਾਂ ਦਾ ਪਰਿਵਾਰ ਆ ਗਿਆ ਜੀ, ਤੇ ਉਹਨਾਂ ਨੂੰ ਆਪਣੀ ਪਰਸਨਲ ਗੱਡੀ 'ਚ ਉਹ ਡੀਐਮਸੀ ਹਸਪੀਟਲ ਲੈ ਕੇ ਆਏ ਜੀ। ਬਾਕੀ ਜਾ ਕੇ ਦੇਖਦੇ ਹਾਂ ਜਿੱਦਾਂ ਵੀ ਹੋਇਆ ਤੇ ਉਸ ਹਿਸਾਬ ਨਾਲ ਕਰਾਂਗੇ ਜੀ। ਫਿਲਹਾਲ ਹਜੇ ਕਾਰਨਾਂ ਦਾ ਕੁਝ ਨਹੀਂ ਪਤਾ ਲੱਗਿਆ, ਕਿਉਂਕਿ ਜਲਦਬਾਜ਼ੀ ਤੋਂ ਪਹਿਲਾਂ ਤਾਂ ਪਹਿਲਾਂ ਉਹਨਾਂ ਨੂੰ ਨਾ ਮੈਡੀਕਲ ਸਹੂਲਤ ਲੋੜ ਸੀ ਤੇ ਉਹਨਾਂ ਨੂੰ ਹਸਪੀਟਲ ਜਲਦੀ ਤੋਂ ਜਲਦੀ ਭੇਜ ਦਿੱਤਾ। ਪੁਲ ਦੇ ਉੱਪਰ ਸੀਗਾ ਜੀ। ਹਾਂਜੀ, ਕੁਛ ਨਹੀਂ ਦੱਸਿਆ ਜੀ ਹਜੇ ਫਿਲਹਾਲ। ਉਹਨਾਂ ਪਰਿਵਾਰ ਇਹੋ ਜਿਹੇ ਤਰੀਕੇ 'ਚ, ਮਤਲਬ ਹਾਲਾਤ ਨਹੀਂ ਸੀ ਇਹੋ ਜਿਹੇ ਪੁੱਛਗਿੱਛ ਵਾਲੇ, ਤੇ ਉਹਨਾਂ ਨੂੰ ਮੈਡੀਕਲ ਦੀ ਲੋੜ ਪਹਿਲਾਂ ਸੀ। ਡੀਐਮਸੀ ਗਏ ਜੀ।
ਜਿਹੜਾ ਜਲੰਧਰ ਬਾਈਪਾਸ ਗਣੇਸ਼ ਦਾ ਮੰਦਿਰ ਹੈ, ਉਹਦੇ ਉਹ ਪੁਲ ਦੇ ਉੱਪਰ ਜਿਹੜਾ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ, ਕਿਉਂਕਿ ਉੱਥੇ ਇਸ ਕਰਕੇ ਅਸੀਂ ਇਹਦੇ ਕੋਲ ਸਵਾਲ ਪੁੱਛੇ ਕਿ ਸਵਾਲ ਇਸ ਕਰਕੇ ਪੁੱਛੇ ਕਿ ਬੰਦਾ ਕਿੰਨਾ ਕੁ ਪਰੇਸ਼ਾਨ ਸੀਗਾ, ਤੇ ਬੰਦੇ ਨੂੰ ਜਿਹੜਾ ਮੌਕੇ ਤੇ ਜਿਹੜਾ ਹਸਪਤਾਲ ਐਡਮਿਟ ਕਰਾਇਆ ਗਿਆ। ਪਰਿਵਾਰ ਤੇ ਪੁਲਿਸ ਜਿਹੜਾ ਉੱਥੇ ਪਹੁੰਚਦੀ, ਪੁਲਿਸ ਉੱਥੇ ਪਹੁੰਚਦੀ, ਪੁਲਿਸ ਮੌਕੇ ਤੇ ਉਹਨੂੰ ਹਸਪਤਾਲ ਦਾਖਲ ਕਰਾਉਣ ਦੀ ਕਾਬਲੇ ਤਾਰੀਫ ਤੇ ਲੁਧਿਆਣਾ ਪੁਲਿਸ ਦਾ ਵੀ ਕੰਮ ਕਿਹਾ ਜਾਊਗਾ, ਕਿਉਂਕਿ ਜੋ ਮੁੱਖ ਮੰਤਰੀ ਪੰਜਾਬ ਨੇ ਜੋ ਇੱਕ ਮੁਹਿੰਮ ਚਲਾਈ ਸੀਗੀ ਕਿ ਉਹ ਮੁਹਿੰਮ ਦਾ ਅਸਰ ਲੁਧਿਆਣਾ 'ਚ ਵੀ ਦੇਖਣ ਨੂੰ ਮਿਲਿਆ। ਲੁਧਿਆਣਾ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.